ਸ਼੍ਰੀ ਵਾਹਿਗੁਰੂ ਸਾਹਿਬ ਜੀਉ ਤਨਾਸਰੀ ਮਹਲਾ 5 ਚਤਿੱਸਾਂ ਕੀਨੋ ਬਣ ਆਪਣਾ ਸਿਰ ਉਪਰ ਕਰਤਾਰਿਓ ਕਿਰਪਾ ਘਟਾ ਕੇ ਅਭ ਲੋਕਨ ਕੀਨੋ ਚਦਰ ਦੀ ਸਾਗੀ ਨੋ ਬਨੇ ਆਪਣਾ ਸਿਰਿਓਂ ਪਰ ਕਰਕਾਰਿਓ ਕਿਰਪਾ ਕਟਾਖ ਅਬ ਲੋਕਨ ਕੀਨੋ ਦਾਸ ਕਾ ਦੁਖ ਬਿਨਾਰਿਓ ਹਰ ਜਨ ਰਾਖੇ ਗੁਰ ਗੋਬਿੰਦ ਕੰਡ ਲਾਇ ਅਬ ਗੁਣ ਸਭ ਮਿਟੇ ਧਿਆਰ ਪਰਖ ਬਖਸ਼ਦ ਰਾ ਜੋ ਮੰਗੇ ਠਾ ਕੋਰੇ ਆਪਣੇ ਤੇ ਸੋਈ ਸੋਈ ਦੇਵੇ ਨਾਨਕ ਦਾਸ ਮੁਖ ਤੇ ਜੋ ਬੋਲੇ ਇਹ ਹਾ ਹਾ ਸਚ ਹੋਵੇ ਜੋ ਮੰਗੇ ਠਾ ਕੋਰੇ ਆਪਣੇ ਤੇ ਸੋਈ ਸੋਈ ਦੇਵੇ ਨਾਨਕ ਦਾਸ ਮੁਖ ਤੇ ਜੋ ਬੋਲੇ ਇਆ ਸਚ ਹੋਵੇ ਵਾਹੇ ਗੁਰਜੀ ਦਾ ਖਾਲਸਾ ਵਾਹੇ ਗੁਰਜੀ ਕੀ ਫਤਿਹ